ਉਹਨਾਂ ਨੂੰ ਇੱਕ ਪਾਰਟਿਕੂਲਰ ਇੱਕ ਜੈਕਟ ਟਾਈਪ ਕੋਈ ਖਾਲਸਾਈ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਇੱਕ ਰੰਗ ਦੇ ਦਾਂਗੇ ਕਿ ਉਹ ਸਫਾਈ ਵਾਲੀ ਕਰਮਚਾਰੀ ਨੇ, ਉਹ ਪਤਾ ਲੱਗ ਜੇ ਦੂਰੋਂ ਕਿ ਜੀ ਜੇ ਕਿਸੇ ਨੇ ਕੋਈ ਜਿਹੜਾ ਗਲਾਸ ਵਗੈਰਾ ਜਾਂ ਕੋਈ ਆਪਣਾ ਕੂੜਾ ਕਰਕਟ ਜੋ ਹੈ ਉਹ ਦੇਣਾ ਹੈ ਤਾਂ ਉਹਨਾਂ ਨੂੰ ਫੜਾ ਵੀ ਸਕਦੇ ਆ ਤੇ ਉਹ ਆਪ ਹੀ ਲੈ ਜਾਣਗੇ। ਇੱਕ ਮੈਂ ਹੋਰ ਬੇਨਤੀ ਕਰੂੰਗਾ, ਕਿਉਂਕਿ ਬਹੁਤ ਸਾਰੇ ਲੰਬੇ ਰਸਤੇ ਤੱਕ, ਕਿਲੋਮੀਟਰਾਂ ਤੱਕ, ਮਤਲਬ ਈਵਨ ਮੇਰਾ ਪਿੰਡ ਜਿਹੜਾ ਹੈ ਸਤੌਜ, ਉਹ ਲਗਭਗ ਮਾਨਸਾ ਦੇ ਬਾਰਡਰ ਤੇ ਹੈ। ਉੱਥੇ ਵੀ ਅਸੀਂ ਲੰਗਰ ਲਾਉਂਦੇ ਰਹੇ ਹਾਂ ਉਸ ਵੇਲੇ ਜਦੋਂ ਛੋਟੇ ਹੁੰਦੇ ਸੀ। ਅੱਜ ਵੀ ਲੰਗਰ ਲੱਗਦਾ ਸਾਡੇ ਪਿੰਡ ਵੱਲੋਂ ਸੜਕ ਤੇ ਆ ਕੇ। ਸੋ 100, 200-200, 150-150 ਕਿਲੋਮੀਟਰ ਦੇ ਰੇਡੀਅਸ 'ਚ ਜਿਹੜੀ ਸੰਗਤ ਜਾਂਦੀ ਹੈ, ਉਹਨਾਂ ਵਾਸਤੇ ਲੰਗਰ ਲਾਉਂਦੇ ਆ ਸਾਡੇ ਜਿਹੜੇ ਲੋਕ ਨੇ, ਸਾਡੀ ਪ੍ਰਥਾ ਹੈ। ਮੈਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਬੜੀ ਵਧੀਆ ਗੱਲ ਹੈ, ਸੇਵਾ ਭਾਵਨਾ ਸਾਡੀ ਅਗਲੀ ਪੀੜ੍ਹੀ ਤੱਕ ਵੀ ਸ਼ਿਫਟ ਹੋ ਰਹੀ ਹੈ। ਨੌਜਵਾਨ ਮੁੰਡੇ ਬੜੇ ਸ਼ਿੱਦਤ ਨਾਲ ਦਿਨ ਰਾਤ ਉੱਥੇ ਸੇਵਾ ਕਰਦੇ ਨੇ। ਉਹ ਲੰਗਰ ਜਿੱਥੇ ਲਾਉਂਦੇ, ਉੱਥੇ ਉਹ ਟੈਂਪਰੇਰੀ ਉਹ ਬਣਾ ਲੈਂਦੇ ਨੇ ਹੰਪ ਮਿੱਟੀ ਨਾਲ ਜਾਂ ਕੋਈ ਇਦਾਂ ਦਾ, ਕਿ ਗੱਡੀਆਂ ਵੀ ਹੌਲੀ ਜਾਣ ਉੱਥੋਂ, ਤਾਂ ਕਿ ਜਾਂ ਫਿਰ ਉਹ ਉੱਥੇ ਹੀ ਸਾਰਾ ਕੁਝ ਜਿਹੜੇ ਗਲਾਸ ਗਲੂਸ ਉੱਥੇ ਸੁੱਟ ਦਿੰਦੇ ਨੇ। ਕਿਰਪਾ ਕਰਕੇ ਇੱਕ ਤਾਂ ਉਹ ਹੰਪ ਜਿਹੜੇ ਨੇ, ਜਦੋਂ ਖਤਮ ਹੋ ਗਿਆ ਲੰਗਰ ਜਿਹੜਾ ਜਿੰਨੇ ਦਿਨ, 2 ਦਿਨ, 3 ਦਿਨ, 4 ਦਿਨ, 5 ਦਿਨ ਲਾਉਣਾ ਹੈ, ਉਹ ਤੋਂ ਬਾਅਦ ਉਹ ਕਲੀਅਰ ਕਰਕੇ ਜਾਣ, ਕਿਉਂਕਿ ਕਈ ਵਾਰੀ ਉਹ ਅਨਐਕਸਪੈਕਟਡ ਜਗ੍ਹਾ ਤੇ ਹੁੰਦਾ ਹੈ ਤੇ ਗੱਡੀਆਂ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਜਿਹੜੇ ਫਸਟ ਟਾਈਮ ਲੰਘਦੇ ਨੇ ਜਾਂ ਕੋਈ, ਕਿ ਇੱਥੇ ਹੋ ਸਕਦਾ ਹੈ, ਤੇ ਉਹਦੇ ਨਾਲ ਐਕਸੀਡੈਂਟਾਂ ਦੇ ਕਾਫੀ ਕੇਸ ਹੋਏ ਨੇ। ਤੇ ਉਹ ਕਿਰਪਾ ਕਰਕੇ ਜਿਹੜੇ ਨੇ ਉਹ ਜਿਹੜੇ ਹੰਪ ਨੇ ਜਾਂ ਟੈਂਪਰੇਰੀ ਕੋਈ ਵੀ ਚੀਜ਼ ਇਹੋ ਜਿਹੀ ਜਿਹੜੀ ਟ੍ਰੈਫਿਕ ਨੂੰ ਹੌਲੀ ਕਰਨ ਵਾਸਤੇ ਜਾਂ ਕੋਈ ਬੈਰੀਕੇਡ ਵਗੈਰਾ ਲਾ ਲੇ ਜਾਂ ਕੋਈ ਲੱਕੜਾਂ ਵਗੈਰਾ ਵੀ ਸੁੱਟ ਲੈਂਦੇ ਆ ਇਦਾਂ ਕਿ ਥੋੜਾ ਜਿਹਾ ਹੌਲੀ ਹੋ ਜਾਣਗੇ, ਉਹ ਕਲੀਅਰ ਕਰਕੇ ਜਾਣ। ਨੰਬਰ ਇਹ ਸੋਸ਼ਲੀ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਇਹ ਜੋੜ ਮੇਲ ਜਿਹੜਾ ਨਾ, ਇਹ ਚ ਆਪਾਂ ਇਹਨੂੰ ਸ਼ੋਕ ਸਭਾ ਕਹਿੰਦੇ ਆ। ਮੈਨੂੰ ਯਾਦ ਹੈ ਮੇਰੇ ਦਾਦਾ ਦਾਦੀ ਇਹਨਾਂ 21 ਤਰੀਕ ਤੋਂ, 21 ਦਸੰਬਰ ਨੂੰ ਕਿਲ੍ਹਾ ਛੱਡਿਆ ਸੀਗਾ ਗੁਰੂ ਸਾਹਿਬ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਉਹ ਮੰਜੇ ਤੇ ਨਹੀਂ ਸੌਂਦੇ ਸੀ, ਥੱਲੇ ਧਰਤੀ ਤੇ ਦਰੀਆਂ ਵਿਛਾ ਕੇ ਸੌਂਦੇ ਸੀ, ਕਿਉਂਕਿ ਅਫਸੋਸ ਦੇ ਦਿਨ ਨੇ ਇਹ। ਤਾਂ ਕਿਰਪਾ ਕਰਕੇ ਇਹਨੂੰ ਹੁੱਲੜਬਾਜ਼ੀ ਦੇ ਦਿਨ ਨਾ ਬਣਾਏ ਜਾਣ। ਵੱਡੇ ਵੱਡੇ ਸਾਊਂਡ ਲਾ ਕੇ, ਵੱਡੇ ਵੱਡੇ ਟਰੈਕਟਰ ਭਜਾ ਕੇ, ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਾਂ ਮਤਲਬ ਆਪਣੇ ਹੀ ਜਲੂਸ ਕੱਢਦੇ ਹਾਂ ਕਿ ਇਹ ਸ਼ੋਕ ਦੇ, ਅਫਸੋਸ ਦੇ ਜਿਹੜੇ ਦਿਨ ਨੇ, ਉਹਨਾਂ ਨੂੰ ਆਪਾਂ ਕੋਈ ਐਂਟਰਟੇਨਮੈਂਟ ਜਾਂ ਕੋਈ ਹੁੱਲੜਬਾਜੀ ਦਾ ਜ਼ਰੀਆ ਨਾ ਬਣਾਈਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਓ ਜੀ ਸਦਕੇ ਆਓ, ਜਿੱਥੋਂ ਮਰਜ਼ੀ ਆਓ, ਟਰਾਲੀਆਂ ਲੋਕ ਫ੍ਰੀ ਚ ਡਿਊਟੀਆਂ ਲਾਉਂਦੇ ਆ, ਪਰ ਜਦੋਂ ਦੇਖਦੇ ਆ ਕਿ ਉੱਚੀ ਉੱਚੀ ਸਾਊਂਡ ਚੱਲ ਰਹੀ ਹੈ ਤੇ ਟਰੈਕਟਰ ਇੱਕ ਦੂਜੇ ਨਾਲ ਮੁਕਾਬਲੇ ਕਰ ਰਹੇ ਨੇ, ਪਿੱਛੇ ਇੰਨੀਆਂ ਸ਼ਰਧਾਲੂਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਹੁੰਦੀਆਂ ਨੇ, ਤਾਂ ਕਈ ਵਾਰੀ ਐਦਾਂ ਦੇ ਹੈਪਨ ਵੀ ਹੋ ਜਾਂਦੇ ਨੇ ਜਿਹੜੇ ਨਹੀਂ ਹੋਣੇ ਚਾਹੀਦੇ। ਸੋ ਮੇਰੇ ਵੱਲੋਂ ਇਹ ਸੋਸ਼ਲੀ ਸਮਾਜਿਕ ਬੇਨਤੀ ਮੇਰੇ ਵੱਲੋਂ ਹੱਥ ਬੰਨ੍ਹ।